ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ JTN news. ਅੱਜ ਅਸੀਂ ਖੜ੍ਹੇ ਆਂਗੇ ਪਿੰਡ ਬਖਸ਼ੀਵਾਲਾ ਵਿਖੇ, ਜਿੱਥੇ ਇੱਕ ਸਾਨੂੰ ਯਾਰ ਬਹੁਤ ਵਧੀਆ ਦੇਖਣ ਨੂੰ ਚੀਜ਼ ਮਿਲੀ, ਜਿਹੜੀ ਕਿ ਇੱਥੇ ਬਹੁਤ ਵਧੀਆ ਭਾਈਚਾਰਕ ਸਾਂਝ ਆ। ਤੇ ਦੂਸਰਾ ਤੁਸੀਂ ਮੌਸਮ ਦੇਖ ਸਕਦੇ ਹੋ, ਬਹੁਤ ਖਰਾਬ ਆ ਤੇ ਸ਼ਹੀਦੀ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਵਾਸਤੇ ਇੰਨਾ ਕੁਛ ਕੀਤਾ। ਤੇ ਅਸੀਂ ਇੱਕ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਅੱਜ ਕੇਰਲਾ ਦੇ ਵਿੱਚ ਫਿਰ ਸਾਡੇ ਸਿੱਖ ਧਰਮ ਤੇ ਇੱਕ ਬਹੁਤ ਵੱਡਾ ਹੀ ਅਟੈਕ ਕੀਤਾ ਗਿਆ, ਜਿਸ ਦੇ ਵਿੱਚ ਸਕੂਲ ਦੇ ਵਿੱਚ ਹੀ ਟੀਚਰਾਂ ਨੇ ਖੁਦ ਆਪ ਅੱਗੇ ਹੋ ਕੇ ਛੋਟੇ ਸਾਹਿਬਜ਼ਾਦਿਆਂ ਦਾ ਰੂਪ ਸਜਾਇਆ ਗਿਆ। ਤੇ ਸਾਡੀ ਬੇਨਤੀ ਅੱਜ ਸਰਕਾਰ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਇਸ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਜਿਹੜੀਆਂ ਇਹ ਕੁਰਬਾਨੀਆਂ ਕੀਤੀਆਂ ਨੇ ਛੋਟੇ ਸਾਹਿਬਜ਼ਾਦਿਆਂ ਨੇ, ਇਹ ਕੋਈ ਮਾਮੂਲੀ ਨਹੀਂ, ਕਿਉਂਕਿ ਜਦੋਂ ਵੀ ਹਰ ਸਾਲ ਇਹ ਦਿਨ ਆਉਂਦੇ ਨੇ, ਸਾਨੂੰ ਪਤਾ ਇਹ ਅਸੀਂ ਕਿਵੇਂ ਸਹਾਰ ਦਿਆਂਗੇ, ਹਰ ਇੱਕ ਦਾ ਦਿਲ ਝੰਜੋੜਿਆ ਜਾਂਦਾ। ਸੋ ਇਹੋ ਜਿਹੇ ਜਿਹੜੀਆਂ ਇਹ ਬੇਅਦਬੀਆਂ ਹੋ ਰਹੀਆਂ ਨੇ, ਇਹਨਾਂ ਤੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਸਮਾਣਾ, ਆਪਾਂ ਜਾਣਦੇ ਹਾਂ, ਟਾਵਰ ਦੇ ਉੱਪਰ ਬੈਠੇ ਨੇ, ਉਹ ਵੀ ਬੇਅਦਬੀਆਂ ਨੂੰ ਲੈ ਕੇ ਬੈਠੇ ਨੇ। ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹ ਬੇਨਤੀ ਕਰਦੇ ਹਾਂ ਤੇ ਇਸ ਤੇ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ। ਤੇ ਦੂਸਰਾ ਤੁਸੀਂ ਅੱਜ ਦੇਖ ਰਹੇ ਹੋ ਪਿੰਡ bakhsuwala ਵਿਖੇ ਲੰਗਰ ਅਟੁੱਟ ਚੱਲ ਰਹੇ ਨੇ ਤੇ ਸਾਰੇ ਪਿੰਡ ਦੀ ਸ਼ਰਧਾ ਤੇ ਬੱਚਾ ਬੱਚਾ ਇੱਥੇ ਅੱਜ ਪਹੁੰਚਿਆਗਾ। ਤੇ ਵੀਡੀਓ ਜਰੂਰ ਦੇਖਿਓ, ਸ਼ੇਅਰ ਜਰੂਰ ਕਰਿਓ ਤੇ ਆਪਣੇ ਬੱਚਿਆਂ ਨੂੰ ਤੇ ਜਰੂਰ ਦਿਖਾਇਓ। ਤੇ ਇੱਕ ਇੱਥੇ ਤੁਹਾਨੂੰ ਹੋਰ ਦੇਖਣ ਨੂੰ ਬਹੁਤ ਵਧੀਆ ਚੀਜ਼ ਮਿਲੀ ਹੈਗੀ। ਹਰ ਇੱਕ ਪਿੰਡ ਦੇ ਵਿੱਚ ਫੌਜੀ ਆਪਣੇ ਨੌਜਵਾਨ ਬਹੁਤ ਹੁੰਦੇ ਨੇ, ਪਰ ਇਸ ਪਿੰਡ ਦੇ ਜਿਹੜੇ ਫੌਜੀ ਨੌਜਵਾਨ ਨੇ, ਚਾਹੇ ਉਹ ਰਿਟਾਇਰ ਨੇ, ਚਾਹੇ ਉਹ ਡਿਊਟੀ ਤੇ ਨੇ, ਉਹਨਾਂ ਦਾ ਇੱਕ ਬਹੁਤ ਹੀ ਵਧੀਆ ਪਹਿਲ ਕਦਮੀ ਹੈ ਇੱਥੇ। ਜਿਹੜੇ ਬੱਚੇ ਇਸ ਪਿੰਡ ਦੇ ਸਕੂਲ ਦੇ ਕਿਸੇ ਵੀ ਨੌਕਰੀ ਤੇ ਜਾਂ ਕਿਸੇ ਨੰਬਰਾਂ ਤੇ, ਪਹਿਲੇ ਨੰਬਰ ਤੇ ਜਾਂ ਜਿਵੇਂ ਵੀ ਆਉਂਦੇ ਨੇ, ਉਹਨਾਂ ਨੂੰ ਉਹ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਦੇ ਨੇ। ਤੇ ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਜੇ ਆਪਾਂ ਕਹਿ ਸਕਦੇ ਹਾਂ ਮੁੱਖ ਹੱਥ ਕਹਿ ਸਕਦੇ ਜਿਸ ਤਰ੍ਹਾਂ ਉਹ ਫੌਜੀ ਵੀਰਾਂ ਦਾ ਹੀ ਹੈ। ਵੈਸੇ ਤਾਂ ਸਾਰੇ ਪਿੰਡ ਦਾ ਸਹਿਯੋਗ ਆ, ਇਸ ਲਈ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਹਰ ਇੱਕ ਪਿੰਡ ਨੂੰ ਕਿ ਇਹੋ ਜਿਹੇ ਸਮਾਗਮ ਜ਼ਰੂਰ ਕਰਾਓ। ਤੇ ਦੂਸਰਾ, ਸ਼ਹੀਦੀ ਦੇ ਦਿਨ ਚੱਲਦੇ ਨੇ, ਕਿਤੇ ਵੀ ਮਠਿਆਈਆਂ ਜਾਂ ਹੁੱਲੜਬਾਜ਼ੀਆਂ ਇਹ ਨਹੀਂ ਹੋਣੀਆਂ ਚਾਹੀਦੀਆਂ। ਤੇ ਇਸ ਚੀਜ਼ 'ਚ ਸਾਨੂੰ ਸਰਕਾਰਾਂ ਨਹੀਂ ਰੋਕ ਸਕਦੀਆਂ, ਸਾਨੂੰ ਖੁਦ ਆਪ ਹੀ ਰੁਕਣਾ ਪੈਣਾ। ਸੋ ਵੀਡੀਓ ਜ਼ਰੂਰ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਠੀਕ ਹੈ ਜੀ, ਸਿਰ ਢੱਕ ਕੇ ਜਾਓ, ਸ਼ਰਧਾ ਨਾਲ ਜਾਵਾਂਗੇ ਤਾਂ ਹੀ ਜਾਣ ਦਾ ਫਾਇਦਾ, ਕਿਉਂਕਿ ਉਹਨਾਂ ਨੇ ਆਪਣੇ ਵਾਸਤੇ ਕੁਰਬਾਨੀਆਂ ਕੀਤੀਆਂ ਨੇ ਜੀ। ਆਪਾਂ ਜਾ ਕੇ ਉੱਥੇ ਕਿਹੋ ਜਿਹੇ ਕੰਮ ਕਰਦੇ ਹਾਂ। ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਸਾਰੇ ਸਾਰੇ ਉਹ ਵੀ ਮਾੜੀ ਗੱਲ ਹੈ ਜੀ, ਕਿਉਂਕਿ ਸਾਦਾ ਲੰਗਰ ਚੱਲਣਾ ਚਾਹੀਦਾ।
ਸਾਦਾ ਦਾਲ ਰੋਟੀ ਦਾ ਲੰਗਰ।
ਹਾਂ,
ਦੇਖੋ ਜੀ, ਦੇਖੋ ਜੀ, ਆਪਣੇ ਘਰਾਂ ਦੇ ਵਿੱਚ ਜਦੋਂ ਵੀ ਕੋਈ ਸੋਗ ਹੁੰਦਾ, ਆਪਾਂ ਸਾਦਾ ਪ੍ਰਸ਼ਾਦਾ ਜੋ ਤਿਆਰ ਕਰ ਦਿਆਂਗੇ।
ਰੋਟੀ ਹੋਈ ਜੀ ਆਪਣੇ ਕੋਲ।
ਸੋ ਸਾਰੇ ਅਸੀਂ ਪ੍ਰਸ਼ਾਸਨ ਨੂੰ, ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਸਮਾਗਮਾਂ ਦੇ ਉੱਪਰ ਸਾਦਾ ਪ੍ਰਸ਼ਾਦੇ ਤਿਆਰ ਕੀਤੇ ਜਾਣ ਅਤੇ ਜੋ ਹੁੱਲੜਬਾਜ਼ੀ ਆ, ਨੌਜਵਾਨ ਵੀਰ ਟਰੈਕਟਰਾਂ ਦੇ ਉੱਤੇ ਬੂਫਰ ਲਾ ਕੇ ਜਾਂਦੇ ਨੇ ਕਿ ਹੁੱਲੜਬਾਜ਼ੀ ਕਰਦੇ ਨੇ, ਉਹ ਬੰਦ ਹੋਣੇ ਚਾਹੀਦੇ ਨੇਗੇ।
ਕਿਉਂਕਿ ਛੋਟੇ ਸਾਹਿਬਜ਼ਾਦੇ ਨੇ ਜੋ ਸ਼ਹੀਦੀ ਦਿੱਤੀ ਹੈ, ਉਹ ਬਹੁਤ ਵੱਡੀ ਸ਼ਹੀਦੀ ਹੈ, ਨਾ ਭੁੱਲਣਯੋਗ ਹੈ। ਐਡੀ ਕੁਰਬਾਨੀ ਛੋਟੀ ਉਮਰ ਦੇ ਵਿੱਚ ਕਰਨੀ, ਸਾਨੂੰ ਸਾਰਿਆਂ ਨੂੰ ਹੀ ਉਸ ਤੋਂ ਸਮਝਣਾ ਚਾਹੀਦਾ ਹੈ ਕਿ ਯਾਰ ਸਿੱਖਿਆ ਲੈਣੀ ਚਾਹੀਦੀ ਹੈ।
ਤੁਸੀਂ ਇਹ ਪ੍ਰੋਗਰਾਮ ਪਿੰਡ ਦੇ ਵਿੱਚ ਕਿਵੇਂ ਰੱਖਿਆ ਗਿਆ ਇਹ?
ਅਸੀਂ ਪਿਛਲੇ 5 ਸਾਲਾਂ ਤੋਂ ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਇਹ ਪ੍ਰੋਗਰਾਮ ਰਚਾਉਂਦੇ ਆ। ਹਰ ਸਾਲ ਦੀਵਾਨ ਲਾਉਂਦੇ ਆਗੇ ਤੇ ਹਰ ਸਾਲ ਲੰਗਰ ਲਾਉਂਦੇ ਆ ਤੇ ਜੋ ਪਿੰਡ ਦੇ ਵਿੱਚ, ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ, ਬਖਸ਼ੀਵਾਲੇ ਦੇ ਸਕੂਲ ਦੇ ਵਿੱਚ ਬੱਚੇ ਆ ਫਸਟ ਸੈਕੰਡ ਆਉਂਦੇ ਹਨ 8ਵੀਂ ਤੇ 10ਵੀਂ ਸਾਲ ਦੇ ਵਿੱਚੋਂ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕਰ ਦਿਆਂਗੇ। ਤੇ ਜੋ ਪਿੰਡ ਦੇ ਵਿੱਚ ਨਵੇਂ ਭਰਤੀ ਬੱਚੇ ਹੁੰਦੇ ਹਨ, ਜਿਵੇਂ ਸਰਕਾਰੀ ਨੌਕਰੀਆਂ ਜੁਆਇਨ ਕਰਦੇ ਨੇਗੇ, ਉਹਨਾਂ ਨੂੰ ਸਨਮਾਨਿਤ ਕਰਦੇ ਆ, ਜਾਂ ਕੋਈ ਹੋਰ ਬੱਚਾ ਕੋਈ ਬਾਹਰੋਂ ਵਧੀਆ ਤਰੱਕੀ ਕਰਕੇ ਆਉਂਦਾ, ਕੋਈ ਖੇਡਾਂ ਦੇ ਵਿੱਚ ਜਾਂ ਕਿਸੇ ਹੋਰ ਦੇ ਪ੍ਰੋਗਰਾਮ ਦੇ ਵਿੱਚ, ਉਸ ਨੂੰ ਅਸੀਂ ਸਨਮਾਨਿਤ ਕਰ ਦਿਆਂਗੇ। ਅੱਜ ਲਾਸਟ ਦਿਨ ਹੈਗਾ, ਅੱਜ ਸਾਰੇ ਬੱਚਿਆਂ ਨੂੰ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ।
ਹਾਂਜੀ, ਅਸੀਂ bakhsuwala ਤੋਂ ਲਾਈਵ ਹੋਏ ਹਾਂ ਤੁਹਾਡੇ ਸਾਹਮਣੇ। ਸਾਰੇ ਐਕਸ ਸਰਵਿਸਮੈਨ ਵੀਰ ਜਿਹੜੇ ਸਾਡੇ ਫੌਜੀ ਨੇ ਤੇ ਨਗਰ ਦੇ ਸਹਿਯੋਗ ਦੇ ਨਾਲ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਤੇ ਅਸੀਂ ਬੱਚਿਆਂ ਨੂੰ, ਜਿਹੜੇ ਬੱਚੇ ਸਕੂਲ ਦੇ ਵਿੱਚੋਂ 10ਵੀਂ 8ਵੀਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਫਸਟ ਸੈਕੰਡ ਆਉਂਦੇ ਨੇ, ਉਹਨਾਂ ਨੂੰ ਸਨਮਾਨਿਤ ਵੀ ਕਰਦੇ ਹਾਂ। ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਨੇ, ਪਹਿਲਾਂ ਉੱਥੇ ਕਰਦੀਆਂ ਨੇ ਮਹੀਨਾ, ਇੱਕ ਮਹੀਨਾ ਪੂਰਾ, 3 ਦਿਨ ਇੱਥੇ ਆਪਣਾ ਸੁਖਮਨੀ ਸਾਹਿਬ ਦਾ ਪ੍ਰਕਾਸ਼ ਕਰਦੀਆਂ ਨੇ, ਮਹਾਰਾਜ ਪ੍ਰਕਾਸ਼ ਕਰਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਨੇ ਤੇ ਉਹਨਾਂ ਦਾ ਵੀ ਅਸੀਂ ਹੌਸਲਾ ਅਫਜ਼ਾਈ ਕਰਦੇ ਹਾਂ। ਤੇ ਬਾਕੀ ਜਿਹੜੇ ਸਾਡੇ ਬੱਚੇ, ਪਿੰਡ ਦੇ ਬੱਚੇ ਸਰਕਾਰੀ ਜੌਬ ਪ੍ਰਾਪਤ ਕਰ ਰਹੇ ਨੇ, ਮਤਲਬ ਬੱਚੇ ਆਪਣਾ ਇੱਥੋਂ ਛੱਡ ਕੇ, ਦੇਸ਼ ਛੱਡ ਕੇ ਬਾਹਰ ਜਾ ਰਹੇ ਨੇ, ਬਾਹਰ ਨਾ ਜਾਣ, ਉਹਨਾਂ ਨੂੰ ਵੀ ਅਸੀਂ ਜਿਹੜੇ ਬੱਚੇ ਸਾਡੇ ਪਿੰਡ ਦੇ ਇਸ ਵਾਰ ਚਾਰ ਬੱਚਿਆਂ ਨੂੰ ਸਨਮਾਨਿਤ ਕਰ ਰਹੇ ਹਾਂ, ਉਹਨਾਂ ਨੂੰ ਜਿਨ੍ਹਾਂ ਨੇ ਬੱਚਿਆਂ ਨੇ ਆਪਣੀ ਸਰਕਾਰੀ ਨੌਕਰੀ ਪ੍ਰਾਪਤ ਕੀਤੀ ਹੈ। ਇਹਦੇ ਨਾਲ ਹੋਰ ਬੱਚਿਆਂ ਨੂੰ ਵੀ ਸਿੱਖਿਆ ਮਿਲੂਗੀ ਵੀ ਅਸੀਂ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਨਾਮ ਪ੍ਰਾਪਤ ਕਰੀਏ, ਸਰਕਾਰੀ ਜੌਬ ਵੱਲ ਨੂੰ ਆਕਰਸ਼ਿਤ ਹੋਣਗੇ। ਸਾਡਾ ਮੇਨ ਮੋਟੀਵੇਟਿਵ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਹੈ ਸਿੱਖੀ ਬਾਰੇ। ਹੁਣ ਕਈ ਬੱਚਿਆਂ ਨੂੰ ਤੁਸੀਂ ਵੀ ਆਏ ਹੋ, ਸਵਾਲ ਕਰਦੇ ਹੋ, ਗੁਰੂਆਂ ਦੇ ਨਾਮ ਨਹੀਂ ਯਾਦ ਹੈਗੇ, ਦਸੇ ਗੁਰੂਆਂ ਦੇ, ਕਿਸੇ ਨੂੰ ਚਾਰੇ ਸਾਹਿਬਜ਼ਾਦਿਆਂ ਦਾ ਨਾਮ ਦਾ ਨਹੀਂ ਪਤਾ। ਇਸ ਲਈ ਸਿੱਖੀ ਨਾਲ ਵੱਧ ਤੋਂ ਵੱਧ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਨਗਰ ਦੇ ਸਹਿਯੋਗ ਦੇ ਨਾਲ। ਅਸੀਂ ਕੁਛ ਨਹੀਂ ਹੈਗੇ, ਨਗਰ ਸਾਡਾ ਬਹੁਤ ਵਧੀਆ ਸੇਵਾ ਕਰ ਰਿਹਾ। ਇੱਕ ਲੰਗਰ ਸਾਡਾ ਹਜੂਰ ਉੱਥੇ ਆਪਣਾ ਫਤਿਹਗੜ੍ਹ ਸਾਹਿਬ ਵਿੱਚ ਚੱਲਦਾ ਹੈ। ਬਹੁਤ ਚਿਰ ਤੋਂ, 20 ਸਾਲਾਂ ਤੋਂ ਲੰਗਰ ਸਾਡਾ ਉੱਥੇ ਚੱਲ ਰਿਹਾ, ਬਹੁਤ ਵਧੀਆ ਲੰਗਰ ਚੱਲ ਰਿਹਾ ਉਹ ਵੀ। ਇੱਕ ਲੰਗਰ ਅਸੀਂ ਉਰੇ ਨਗਰ ਦੇ ਸਹਿਯੋਗ ਨਾਲ ਲਾਉਂਦੇ ਹਾਂ। ਬਾਕੀ ਸਹਿਯੋਗ ਸਾਰੀ ਸੰਗਤ ਦਾ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਉਤਸ਼ਾਹ ਹੈ। ਉਧਰ ਵੀ ਬਹੁਤ ਜ਼ਿਆਦਾ ਇਕੱਠ ਆ, ਤੁਸੀਂ ਦੇਖ ਰਹੇ ਹੋ ਬੀਬੀਆਂ, ਭੈਣਾਂ, ਬਜ਼ੁਰਗ ਆਏ ਹੋਏ ਨੇ। ਹੋਰ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਉਹ ਸਮੇਂ ਨੂਰਾ ਮਾਹੀ ਨਾਲੇ ਦੱਸਦਾ, ਨਾਲੇ ਕਹਿੰਦਾ, ਸੱਚੇ ਪਾਤਸ਼ਾਹ, ਬਾਜਾਂ ਵਾਲਿਆ, ਤੇਰੇ ਲਾਲ ਵੀ ਤੇਰੇ ਵਰਗੇ ਸੀ।
ਆ ਬਾਈ ਆ ਗਿਆ।
ਨਾਲੇ ਗਾਉਂਦਾ ਹੈ, ਨਾਲੇ ਕਹਿੰਦਾ ਹੈ। ਮੈਥੋਂ ਹਾਲ ਦੱਸਿਆ
ਦੋਸਤੋ, ਅਸੀਂ ਪਹੁੰਚੇ ਅੱਜ ਪਿੰਡ bakhsuwala ਵਿਖੇ। ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਦੇਖੋ, ਸਾਡੀਆਂ ਮਾਤਾਵਾਂ ਭੈਣਾਂ ਲੰਗਰ ਤਿਆਰ ਕਰ ਰਹੀਆਂ ਨੇ ਤੇ ਸਭ ਤੋਂ ਵਧੀਆ ਗੱਲ ਇੱਥੇ ਸਾਨੂੰ ਦੇਖਣ ਨੂੰ ਮਿਲੀ ਹੈ ਇਸ ਪਿੰਡ ਦੇ ਵਿੱਚ ਏਕਤਾ, ਤੇ ਦੂਸਰਾ ਇੱਥੇ ਲੰਗਰ ਆਪਾਂ ਨੂੰ ਸਿੰਪਲ ਸਿੰਪਲ ਪਕਵਾਨ ਮਿਲੂਗਾ ਇੱਥੇ, ਨਾ ਕਿ ਕੋਈ ਪਕੌੜੇ ਜਾਂ ਜਲੇਬੀਆਂ ਜਾਂ ਮਠਿਆਈਆਂ ਆਪਾਂ ਨੂੰ, ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸੱਚੇ ਪਾਤਸ਼ਾਹ ਜੀ ਦੇ ਬਹੁਤ ਹੀ ਵੱਡੀ ਕੁਰਬਾਨੀ ਹੈ ਕਿ ਜਿਸ ਨੂੰ ਆਪਾਂ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਪਿੰਡ bakhsuwala ਤੋਂ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਇਹ ਪਿੰਡ ਵਿੱਚ ਬਹੁਤ ਵਧੀਆ ਚੀਜ਼ ਦੇਖਣ ਨੂੰ ਮਿਲੀ ਆਪਾਂ ਨੂੰ, ਜਿੱਥੇ ਕਿ ਸਿੰਪਲ ਸਿੰਪਲ ਪ੍ਰਸਾਦੇ ਦਾ ਲੰਗਰ ਚੱਲ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਪਿੰਡ bakhsuwala ਤੋਂ। ਦੇਖ ਸਕਦੇ ਹੋ ਤੁਸੀਂ, ਨਿੱਕੇ ਨਿੱਕੇ ਬੱਚੇ ਸੇਵਾ ਕਰ ਰਹੇ ਨੇ ਤੇ ਲੰਗਰ ਅਟੁੱਟ ਚੱਲ ਰਿਹਾ ਤੇ ਇੱਥੇ ਦੀਵਾਨ ਵੀ ਚੱਲ ਰਹੇ ਨੇ। ਜਦੋਂ ਅਸੀਂ bakhsuwala ਤੋਂ ਸੁਨਾਮ ਨੂੰ ਜਾਂਦੇ ਹਾਂ ਤੇ ਪਾਰਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਜਾਵਟ ਕੀਤੀ ਗਈ ਹੈ ਤੇ ਸਾਰੇ ਪਿੰਡ ਦੇ ਇੱਥੇ ਬੱਚਾ ਬੱਚਾ ਦਰਸ਼ਨ ਕਰਨ ਲਈ ਅੱਜ ਪਹੁੰਚਿਆ ਤੇ ਤਕਰੀਬਨ ਜਿਸ ਦੇ ਹੁਣ ਭੋਗ ਪਾਏ ਜਾਣਗੇ ਤੇ ਲੰਗਰ ਅਟੁੱਟ ਚੱਲ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪਿੰਡ bakhsuwala ਦੀਆਂ ਇਹ ਤਸਵੀਰਾਂ JTN news ਤੇ।
ਕਹਿੰਦੇ ਫਿਰ ਗੁਰੂ ਨੇ ਕਿਰਪਾ ਕੀਤੀ ਤੇ ਜਾਂ ਸੰਗਰਾਂਦ ਦਾ ਕੋਈ ਪ੍ਰੋਗਰਾਮ ਬਣਦਾ ਹੋਇਆ, ਸਾਰੇ ਪ੍ਰਬੰਧਕਾਂ ਨੂੰ ਇਸ ਸੰਗਰਾਂਦ ਦੇ ਵੀ ਪ੍ਰੋਗਰਾਮ ਰਹਿਣਗੇ।
ਤੇ ਸਾਡੀ ਵੀ ਇਹੀ ਅਪੀਲ ਹੈਗੀ ਸਾਡੀ JTN team ਵੱਲੋਂ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ, ਕਿਉਂਕਿ
ਆਓ ਪਿਆਰਿਓ, ਹੋਈਆਂ ਭੁੱਲਾਂ ਦੀ ਖਿਮਾ, ਬੜੀਆਂ ਵੱਡੀਆਂ ਕੁਰਬਾਨੀਆਂ ਨੇ।
ਅਸੀਂ ਕਈ ਥਾਵੇਂ ਨੋਟ ਕਰ ਦਿਆਂਗੇ ਕਿ ਬਹੁਤ ਮਿੱਠੇ ਦੇ ਲੰਗਰ ਸਾਨੂੰ ਵੇਖਣ ਨੂੰ ਮਿਲਦੇ ਨੇ, ਇਹ ਨਹੀਂ ਹੋਣੇ ਚਾਹੀਦੇ।
ਜਿੱਡੀ ਵੱਡੀ ਕੁਰਬਾਨੀ ਆ, ਜਿੱਡਾ ਵੱਡਾ ਇਤਿਹਾਸ ਆ ਸਾਡੀ ਬਦਕਿਸਮਤੀ ਹੈ, ਅਸੀਂ ਉਹਨਾਂ ਨੂੰ ਜਾਣ
ਪਰ ਇਸ ਪਿੰਡ ਦੀ ਸਾਨੂੰ ਬਹੁਤ ਵਧੀਆ ਚੰਗੀ ਗੱਲ ਲੱਗੀ, ਸਿੰਪਲ ਦਾਲ ਰੋਟੀ ਦੇ ਪ੍ਰਸ਼ਾਦੇ ਦਾ ਲੰਗਰ ਅਟੁੱਟ ਚੱਲ ਰਿਹਾ ਤੇ ਦੀਵਾਨ ਚੱਲ ਰਹੇ ਨੇ।
ਉਹਨਾਂ ਦਾ ਹੀ ਨਹੀਂ ਸਕਦੇ। ਆ ਹੁਣ 25 ਦਸੰਬਰ ਨੂੰ 25 ਦਸੰਬਰ ਨੂੰ ਕ੍ਰਿਸਮਸ ਡੇ ਮਨਾਇਆ।
ਤੁਸੀਂ ਦੇਖ ਸਕਦੇ ਹੋ ਪੂਰੀਆਂ ਸੰਗਤਾਂ, ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ, ਵੀਰ ਕਿੰਨੇ ਧਿਆਨ ਦੇ ਨਾਲ
ਸਾਡੇ ਪੱਗਾਂ ਵਾਲੇ ਵੀ ਭੋਗ ਤੇ ਕਿੱਡੀ ਸ਼ਰਮ ਦੀ ਗੱਲ। ਇੱਕ ਮੁਲਾਜ਼ਮ ਉਧਰ ਗੁਰਦਾਸਪੁਰ ਇਲਾਕੇ ਦੇ ਵਿੱਚ ਨਾ, ਧਾਰੀਵਾਲ ਇਲਾਕਾ ਪੈਂਦਾ, ਧਾਰੀਵਾਲ ਥਾਣਾ,
ਕੀਰਤਨ ਸਰਵਣ ਹੋ ਰਿਹਾ ਹੈਗਾ। ਦੋਸਤੋ, ਤੁਸੀਂ ਦੇਖ ਰਹੇ ਹੋ ਇਹ
ਸ਼ਰਮ ਨਾਲ ਸਿਰ ਝੁਕ ਜਾਂਦਾ ਹੈ। ਉਹ ਸਿੱਖਾਂ ਅਸੀਂ ਜਦੋਂ ਅਈਆਂ ਜਿਹੀਆਂ ਹਰਕਤਾਂ ਤੇ ਆ ਜਾਂਦੇ, ਫਿਰ ਸਾਡੇ ਕੋਲ ਲੋਕ ਵੇਖ
ਬਲਵੀਰ ਸਿੰਘ ਜੀ ਭਵਾਨੀਗੜ੍ਹ ਵਾਲੇ, ਜੋ ਕਿ ਬਹੁਤ ਸੋਹਣੇ ਕਥਾਵਾਚਕ ਨੇ ਤੇ ਆਪਾਂ ਦੇਖਦੇ ਰਹਿੰਦੇ ਹੈਗੇ।
ਇਹਨਾਂ ਦਾ ਇਤਿਹਾਸ ਐਡਾ ਵੱਡਾ, ਜਿਨ੍ਹਾਂ ਨੂੰ ਐ ਨਹੀਂ ਪਤਾ ਵੀ ਅਸੀਂ ਕੀ ਆ, ਅਸੀਂ ਐਡੇ ਵੱਡੇ ਅਮੀਰ ਆ, ਸਾਡੇ ਨਾਲੋਂ ਅਮੀਰ ਕੋਈ ਨਹੀਂ, ਕਿਉਂਕਿ ਸਾਡਾ ਵਿਰਸਾ।
ਤੇ bakhsuwala ਦੀ ਸੰਗਤ ਵੱਲੋਂ ਬਹੁਤ ਵਧੀਆ ਪ੍ਰਬੰਧ ਇੱਥੇ ਕੀਤਾ ਗਿਆ।
ਭੇਦ ਕੀ ਕੋਈ ਪੁੱਛਦਾ ਹੈ। ਮੁੜ ਕੇ ਭੈੜਿਆ ਪਾਣੀ ਨਾ ਕਹੀਂ ਇਸ ਨੂੰ, ਪੱਥਰ ਕਿਸੇ ਦੇ ਹੀਰੇ ਨੂੰ ਆਖੀਏ ਨਾ, ਇੱਕੋ ਸਮਝੀਏ ਨਾ। ਕੋਟਾਨ ਕੋਟ ਪ੍ਰਣਾਮ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਇਸ ਦੇਸ਼ ਤੋਂ ਜਾਨਾਂ ਕੁਰਬਾਨ, ਉਹਨਾਂ ਨੂੰ ਕੋਟਾਨ ਕੋਟ ਧੰਨਵਾਦ। ਆਓ ਹੋਈਆਂ ਭੁੱਲਾਂ ਦੀ ਖਿਮਾ, ਇਤਿਹਾਸ ਬੋਲਦੇ ਹਾਂ, ਵਿਚਾਰਾਂ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ ਬਖਸ਼ਿਓ। ਤੇ ਅਗਲਾ ਪ੍ਰੋਗਰਾਮ ਮੇਰਾ ਕਹਿੰਦਾ ਅੱਜ ਸਮਾਪਤੀ ਆ ਸਮਾਗਮ ਲਈ, ਤੇ ਇਸ ਕਰਕੇ ਅਗਲਾ ਸਮਾਂ ਬਖਸ਼ਿਆ ਸਤਿਗੁਰੂ ਨੇ। ਸਾਰੇ ਇਕੱਠੇ ਹੋ ਕੇ ਰਿਹਾ ਕਰੋ, ਇੱਕ ਮਿੱਕ ਹੋ ਕੇ ਰਿਹਾ ਕਰੋ, ਇੱਕ ਦੇ ਵਿੱਚ ਬਰਕਤਾਂ ਨੇ ਭੈਣੋ ਵੀਰੋ, ਸਾਰਾ ਨਗਰ ਸਾਥ ਦਿਆ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਣੇ ਸਾਰਿਆਂ ਦੇ ਘਰਾਂ ਦੇ ਵਿੱਚ ਤੰਦਰੁਸਤੀਆਂ, ਚੜ੍ਹਦੀ ਕਲਾ, ਮੇਰਾ ਮਾਲਕ ਕਿਰਪਾ ਬਣਾਈ ਰੱਖੇ। ਕਈ ਦਿਨਾਂ ਤੋਂ ਲੈ ਕੇ ਵਾਹਿਗੁਰੂ ਦੇ ਜਾਪ ਚੱਲਦੇ ਨੇ, ਗੁਰਮੰਤਰ ਆਪਣੇ ਗੁਰਦੁਆਰਾ ਸਾਹਿਬ, ਮੇਰਾ ਕਹਿਣਾ ਸੰਗਰਾਂਦ ਤੱਕ ਚੱਲਣਾ ਹੈ ਤੇ ਚੱਲਦੀ ਰਹਿੰਦਾ ਕੁਝ ਨਾ ਕੁਝ। ਸੰਥਿਆ ਕਰਦੇ ਨੇ ਬੱਚੇ ਬਹੁਤ, ਕੋਈ ਕੋਈ ਗ੍ਰੰਥੀ ਸਿੰਘ ਮਿਲਦਾ ਜਿਹੜਾ ਕਿ ਬੱਚਿਆਂ ਨੂੰ ਜੋੜਨ ਵਾਲਾ ਹੋਵੇ। ਵੱਧ ਤੋਂ ਵੱਧ ਸਾਥ ਦਿਆ ਕਰੋ, ਬਾਬਾ ਜੀ ਦਾ ਸਤਿਕਾਰ ਕਰਿਆ ਕਰੋ, ਗੁਰੂ ਕੇ ਵਜ਼ੀਰਾਂ ਦਾ ਜਿੰਨਾ ਹੋ ਜੇ ਓਨੀ ਥੋੜਾ ਹੁੰਦਾ ਹੈ। ਇਸ ਕਰਕੇ ਆਓ, ਇੰਨੀ ਕੁ ਬੇਨਤੀ ਮੇਰੀ ਪ੍ਰਵਾਨ ਕਰੋ, ਗੱਜ ਵੱਜ ਕੇ ਆਨੰਦ ਸਾਹਿਬ ਦੇ ਵਿੱਚ ਬੋਲਿਓ, ਅਰਦਾਸ ਹੁਕਮਨਾਮੇ ਸਰਵਣ ਕਰਕੇ ਫਿਰ ਆਪੋ ਆਪਣੇ ਘਰਾਂ ਨੂੰ ਚਾਲੇ ਪਾਉਣੇ ਆ। ਰਾਮ ਕਲੀ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਦਰਬਾਰ
ਕਰੀਆਂ ਸ਼ਬਦ ਗਾਵਣ ਆਈਆਂ।
ਸੋ ਗੁਰੂ ਕਾ ਲੰਗਰ ਵੀ ਛਕਣਾ, ਗੁਰੂ ਦੀਆਂ ਦੇਗਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਇਹ ਤੁਸੀਂ ਦੇਖ ਰਹੇ ਹੋ, ਜਿਹੜੀਆਂ ਸਾਡੀਆਂ ਭੈਣਾਂ ਨੇ ਇੱਥੇ ਤੇ ਪਾਠ ਦੀ ਕੋਈ ਸੇਵਾ ਕੀਤੀ ਹੈ, ਉਹਨਾਂ ਨਾਲ ਸਰੋਪਾ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ ਬਾਬਾ ਜੀ, ਬਾਬਾ ਬਲਬੀਰ ਸਿੰਘ ਜੀ ਵੱਲੋਂ।
ਬੋਲੇ ਸੋ ਨਿਹਾਲ। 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 ਬੋਲੇ ਸੋ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਗੇ ਗੁਰਦੁਆਰਾ ਸਾਹਿਬ ਦੇ ਪ੍ਰੋਜੈਕਟ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਨ੍ਹਾਂ ਦੇ ਵਿੱਚੋਂ ਗੁਰਪ੍ਰੀਤ ਸਿੰਘ ਸਨੋ ਬੇਰ ਸਿੰਘ ਕੌਰ ਸਿੰਘ, ਜੋ ਵਾਟਰ ਸਪਲਾਈ ਦੇ ਵਿੱਚ ਐਸਡੀਓ ਦੀ ਡਿਊਟੀ ਤੇ ਗਏ ਹਨ, ਸਰਦਾਰ ਗੁਰਪ੍ਰੀਤ ਸਿੰਘ। ਬੋਲੇ ਸੋ ਨਿਹਾਲ। ਕੌਰ ਸੁਪੁੱਤਰੀ ਦਰਸ਼ਨ ਸਿੰਘ ਸਟੈਨੋ ਕਲਰਕ ਲੱਗੇ ਹਨ ਕੋਰਟ ਦੇ ਵਿੱਚ, ਸੋ ਮੰਚ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਸੁਪੁੱਤਰੀ ਮਿੱਠੂ ਖਾਨ ਪੰਜਾਬ ਪੁਲਿਸ ਦੇ ਵਿੱਚ ਸਰਕਾਰੀ ਨੌਕਰੀ ਤੇ ਲੱਗੇ ਹਨ, ਉਹ ਵੀ ਮੰਚ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਰਾਣੀ ਮਿੱਠੂ ਖਾਨ ਜੀ, ਪੰਜਾਬ ਪੁਲਿਸ। ਬੋਲੇ ਸੋ ਨਿਹਾਲ। ਇਸ ਤੋਂ ਅੱਗੇ ਬੋਲੇ ਸੋ ਨਿਹਾਲ। ਨੌਕਰੀ ਤੇ ਗਏ ਹਨ ਗੁਰਵਿੰਦਰ ਸਿੰਘ ਸੁਪੁੱਤਰ ਹਰਬੰਸ ਸਿੰਘ ਬਾਵਲੀ। ਬੋਲੇ ਸੋ ਨਿਹਾਲ। ਜਮਾਤ 8ਵੀਂ, ਖੁਸ਼ਪ੍ਰੀਤ ਕੌਰ ਸੁਪੁੱਤਰੀ ਬਲਬੀਰ ਸਿੰਘ ਵੀਰਵਾਰ ਸਿੰਘ, 600 ਅੰਕਾਂ ਦੇ ਵਿੱਚੋਂ 559 ਨੰਬਰ ਲੈ ਕੇ 93% ਦੇ 8ਵੀਂ ਕਲਾਸ ਦੇ ਫਸਟ ਨੰਬਰ ਫਸਟ ਆਏ ਹਨ ਜੋ ਸੁਪੁੱਤਰੀ ਖੁਸ਼ਪ੍ਰੀਤ ਕੌਰ ਜੀ। ਜੀ, ਉਸ ਤੋਂ ਅੱਗੇ ਜਸਨਪ੍ਰੀਤ ਸਿੰਘ ਸੁਪੁੱਤਰ ਬੂਟਾ ਸਿੰਘ ਕਰਮ ਸਿੰਘ, 600 ਅੰਕਾਂ ਦੇ ਵਿੱਚੋਂ 553 ਨੰਬਰ ਲੈ ਕੇ 92% ਦੇ ਨਾਲ 8ਵੀਂ ਕਲਾਸ ਦੇ ਵਿੱਚੋਂ ਸੈਕਿੰਡ ਆਏ ਹਨ। ਬੋਲੇ ਸੋ ਨਿਹਾਲ। ਤੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਬੋਲੇ ਸੋ ਨਿਹਾਲ।
ਮਧੂ ਜੀ, ਤੇ ਉਹ ਕਿੱਥੇ ਵਿਆਹੇ ਸਨ, ਉਹਨਾਂ ਦਾ ਦੇਸ਼ ਦੇ ਵਿੱਚ ਕੀ ਯੋਗਦਾਨ ਸੀ, ਉਹਨਾਂ ਦੀ ਬੁੱਕ ਵੀ ਪ੍ਰਕਾਸ਼ਿਤ ਹੋ ਰਹੀ ਹੈ, ਉਹ ਹਨ ਸਾਬਰੀ ਹੈ। ਅਸੀਂ ਉਹਨਾਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ। ਮਿਲਖਾ ਸਿੰਘ ਸਨੇਹੀ, ਜੋ ਬਹੁਤ ਹੀ ਉੱਘੇ ਪੱਤਰਕਾਰ ਤੇ ਲਿਖਾਰੀ ਹਨ, ਜਿਨ੍ਹਾਂ ਦੇ ਬਹੁਤ ਸਾਰੇ ਨਾਟਕ, ਬੁੱਕਾਂ ਅਤੇ ਗੀਤ ਆਏ ਹਨ। ਸਾਡੇ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਉਸ ਘਰ ਦੇ ਵਿੱਚ, ਸਾਰੇ ਘਰ ਦੇ ਵਿੱਚ ਤਾਲੇ ਲੱਗੇ ਹੋਏ ਸਨ, ਸਾਰਾ ਪਿੰਡ ਲੰਗਰ ਦੇ ਵਿੱਚ ਸੀਗਾ।